ਮਹੱਲਾ ਚੌਥਾ ਘਰ ਸਤਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਸੱਤ ਸੌ ਪੈਂਤੀ ਤੇ ਸ਼ੋਭਨਿਕ ਸੂਹੀ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦਾ ਇਹ ਪਾਵਨ ਸ਼ਬਦ, ਜੋ ਸੱਤਵੇਂ ਘਰ ਵਿੱਚ ਗਾਉਣ ਦੀ ਹਦਾਇਤ ਹੈ, ਅਕਾਲ ਪੁਰਖ ਇੱਕ ਹੈ ਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਮੰਗਲ ਗਾ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੰਮ੍ਰਿਤ ਵੇਲੇ ਦਾ ਅਗੰਮੀ ਹੁਕਮਨਾਮਾ ਮਹਾਰਾਜ ਆਪਾਂ ਨੂੰ ਬਖਸ਼ਿਸ਼ ਕਰ ਰਹੇ ਹਨ ਕਿ ਪਰਮੇਸ਼ਰ ਦੇ ਗੁਣ ਗਾਉਣੇ ਸ਼ੁਰੂ ਕਰ ਦੇਵੋ ਤੇ ਫਿਰ ਤੁਸੀਂ ਆਖੋਗੇ, ਤੇਰੇ ਤੇ ਗੁਣ ਹੀ ਇੰਨੇ ਬੇਅੰਤ ਹਨ, ਮੈਂ ਕਿੰਨੇ ਕੁ ਤੇਰੇ ਗੁਣ ਗਾ ਸਕਦਾ ਹਾਂ। ਤੁਸੀਂ ਤੇ ਹੇ ਵਾਹਿਗੁਰੂ ਜੀ ਸਾਰੇ ਗੁਣਾਂ ਸੁੱਖਾਂ ਦਾ ਖਜ਼ਾਨਾ ਹੋ। ਫਿਰ ਤੁਹਾਨੂੰ ਮਹਿਸੂਸ ਹੋਣ ਲੱਗ ਪਵੇਗਾ ਕਿ ਪਰਮੇਸ਼ਰ ਦੀ ਵਡਿਆਈ ਕਰਦੇ ਚਲੋ, ਕਰਦੇ ਚਲੋ, ਉਹਦੀ ਵਡਿਆਈ ਵੀ ਬੇਅੰਤ ਹੈ, ਸਾਰੀ ਵਡਿਆਈ ਹੋ ਹੀ ਨਹੀਂ ਸਕਦੀ। ਤੁਸੀਂ ਇੰਨਾ ਕਹਿੰਦੇ ਰਹੋ, ਹੇ ਵਾਹਿਗੁਰੂ ਜੀ, ਤੁਹਾਡੀ ਮਹਿਮਾ ਜੋ ਹੈ ਸਭ ਤੋਂ ਵੱਡੀ ਹੈ, ਤੁਸੀਂ ਸਭ ਤੋਂ ਉੱਚੇ ਸਥਾਨ ਵਾਲੇ ਹੋ। ਮੈਂ ਹਰ ਹਰ ਨਾਮ ਧਰ ਸੋਈ, ਜਿਉ ਭਾਵੈ ਤਿਉ ਰਾਖ ਮੇਰੇ ਸਾਹਿਬ, ਮੈਂ ਤੁਝ ਬਿਨ ਅਵਰ ਨਾ ਕੋਈ। ਰਹਾਉ। ਪਰਮੇਸ਼ਰ ਨੂੰ ਹੀ ਆਪਣਾ ਆਸਰਾ ਪਰਨਾ ਬਣਾ ਲਵੋ, ਪਰਮੇਸ਼ਰ ਤੇ ਇੰਨੀ ਨਿਰਭਰਤਾ ਵਧਾ ਦੇਵੋ ਕਿ ਆਖੋ, ਵਾਹਿਗੁਰੂ ਜੀ ਜਿਵੇਂ ਹੀ ਕਿਵੇਂ ਹੀ ਮੈਨੂੰ ਰੱਖਿਆ ਕਰੋ, ਮੇਰੀ ਰੱਖਿਆ ਕਰੋ, ਤੁਹਾਡੇ ਤੋਂ ਬਗੈਰ ਸਾਡਾ ਕੋਈ ਵੀ ਹੈ ਹੀ ਨਹੀਂ ਹੈ। ਸਾਰਿਆਂ ਨੂੰ ਛੱਡ ਦਿਓ, ਗੁਰੂ ਨੂੰ ਹੀ ਅਪਣਾ ਲਵੋ। ਮੈਂ ਤਾਣ ਦੀਬਾਣ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਉ ਨਾਹੀ ਜਿਸ ਪੈ ਕਰੂੰ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਪਰਮੇਸ਼ਰ ਨੂੰ ਹੀ ਆਪਣਾ ਬਲ ਧਾਰ ਲਵੋ, ਪਰਮੇਸ਼ਰ ਨੂੰ ਹੀ ਆਪਣਾ ਆਸਰਾ ਬਣਾ ਲਵੋ। ਸਾਰਿਆਂ ਦਾਤਾਂ ਦੇਣ ਵਾਲਾ ਹੀ ਵਾਹਿਗੁਰੂ ਜੀ ਤੁਸੀਂ ਆਪ ਹੀ ਹੋ। ਮੈਂ ਤੁਹਾਡੇ ਅੱਗੇ ਅਰਦਾਸ ਕਰਦਾ, ਹੋਰ ਮੈਂ ਕਿਸੇ ਅਗਾੜੀ ਅਰਦਾਸ ਨਹੀਂ ਕਰੂੰ, ਮੈਂ ਕਿਸੇ ਅਗਾੜੀ ਝੋਲੀ ਨਹੀਂ ਟੱਡੂੰਗਾ। ਹੇ ਵਾਹਿਗੁਰੂ ਜੀ, ਮੈਂ ਸਾਰੇ ਦੁੱਖ ਸੁੱਖ ਬੇਨਤੀਆਂ ਅਰਦਾਸਾਂ ਤੁਹਾਡੇ ਕੋਲ ਹੀ ਕਰਾਂਗਾ, ਹੋਰ ਕੋਈ ਮੇਰਾ ਥਾਂ ਹੀ ਨਹੀਂ ਰਹਿ ਗਿਆ, ਹੋਰ ਮੈਂ ਕਿਸੇ ਨੂੰ ਥਾਂ ਬਣਾਉਣਾ ਵੀ ਨਹੀਂ ਹੈ। ਵਿੱਚੇ ਧਰਤੀ ਵਿੱਚੇ ਪਾਣੀ, ਵਿੱਚ ਕਾਸ਼ਟ ਅਗਨ ਧਰੀਜੈ, ਬੱਕਰੀ ਸਿੰਗ ਇਕੱਤੈ ਥਾਇ ਰਾਖੈ, ਮਨ ਹਰ ਜਪ ਭਰਮ ਭਉ ਦੂਰ ਕੀਜੈ।
ਮਹਾਰਾਜ ਹੁਕਮ ਕਰਦੇ ਹਨ ਕਿ ਵੇਖੋ, ਧਰਤੀ ਵਿੱਚ ਪਾਣੀ ਹੈ ਤੇ ਪਾਣੀ ਵਿੱਚ ਧਰਤੀ ਹੈ। ਲੱਕੜ ਦੇ ਵਿੱਚ ਕਿਸ ਤਰ੍ਹਾਂ ਅੱਗ ਟਿਕਾਈ ਹੋਈ ਹੈ, ਦਿਸਦੀ ਨਹੀਂ ਹੈ। ਉਸ ਪਰਮੇਸ਼ਰ ਨੇ ਸ਼ੇਰ ਵੀ ਪੈਦਾ ਕੀਤੇ ਹਨ ਤੇ ਉੱਥੇ ਹੀ ਬੱਕਰੀਆਂ ਵੀ ਰੱਖੀਆਂ ਹੋਈਆਂ ਹਨ। ਇਹ ਸਾਰਾ ਵਿਧੀ ਵਿਧਾਨ ਪਰਮੇਸ਼ਰ ਦਾ ਜਦੋਂ ਤੁਸੀਂ ਸਮਝਣਾ ਸ਼ੁਰੂ ਕਰ ਦੇਵੋਗੇ ਤੇ ਤੁਹਾਨੂੰ ਪਤਾ ਲੱਗ ਜਾਵੇਗਾ, ਪਰਮੇਸ਼ਰ ਦਾ ਜਪ ਕਰਨ ਦੇ ਨਾਲ ਹੀ ਸਾਰੇ ਭਰਮ ਦੁੱਖ ਦੂਰ ਹੋਣਗੇ। ਹਰ ਕੀ ਵਡਿਆਈ ਦੇਖੋ ਸੰਤੋ, ਹਰ ਨਿਮਾਣਿਆ ਮਾਣ ਦਿਵਾਏ। ਜਿਉ ਧਰਤੀ ਚਰਨ ਤਲੇ ਤੇ ਉੱਪਰ ਆਵੈ, ਤਿਉ ਨਾਨਕ ਸਾਧ ਜਨਾ ਜਗਤ ਆਣ ਸਭ ਪੈਰੀਂ ਪਾਏ। ਹੇ ਸੰਤ ਜਨੋ, ਪਰਮੇਸ਼ਰ ਦੀ ਏਡੀ ਵੱਡੀ ਵਡਿਆਈ ਹੈ ਕਿ ਜਿਨ੍ਹਾਂ ਦਾ ਕੋਈ ਮਾਣ ਨਹੀਂ ਸੀ ਕਰਦਾ, ਉਹਦਾ ਹਿਰਦਾ ਬਣ ਜਾਵੇ, ਉਹਦਾ ਮਨ ਉਹਨਾਂ ਤੇ ਜੰਮ ਜਾਵੇ, ਉਹਨਾਂ ਨੂੰ ਸਰਟੀਫਿਕੇਸ਼ਨ ਦੇ ਦੇਵੇ ਜਿਨ੍ਹਾਂ ਨੂੰ, ਤੇ ਫਿਰ ਉਹਨਾਂ ਨੂੰ ਬਹੁਤ ਵੱਡਾ ਮਾਣ ਸਨਮਾਨ ਵੀ ਪਰਮੇਸ਼ਰ ਦਵਾ ਦਿੰਦਾ ਹੈ। ਜਿਸ ਤਰ੍ਹਾਂ ਜਿਉਂਦੇ ਜੀ ਆ ਧਰਤੀ ਨੂੰ ਆਪਾਂ ਪੈਰਾਂ ਦੇ ਥੱਲੇ ਰੱਖਦੇ ਹਾਂ ਤੇ ਜਦੋਂ ਮਰ ਜਾਂਦੇ ਹਾਂ ਤੇ ਇਹ ਧਰਤੀ ਮਿੱਟੀ ਦੇ ਬੰਦੇ ਦੇ ਉੱਪਰ ਆ ਜਾਂਦੀ ਹੈ। ਧੰਨ ਗੁਰੂ ਨਾਨਕ ਦੇਵ ਜੀ ਦੇ ਸਾਧ ਬਣ ਜਾਓ, ਫਿਰ ਸਾਰਾ ਜੋ ਜਗਤ ਹੈ, ਧੰਨ ਗੁਰੂ ਨਾਨਕ ਦੇਵ ਜੀ ਸਾਰੇ ਜਗਤ ਨੂੰ ਲਿਆਣ ਕੇ ਤੁਹਾਡੇ ਪੈਰੀਂ ਪਵਾ ਸਕਦਾ ਹੈ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਬਸੰਤ ਰਾਗ, ਸਾਡੇ ਹਿਰਦਿਆਂ ਦੇ ਸੁੱਕੇ ਫੁੱਲ, ਹਿਰਦਿਆਂ ਦੇ ਸੁੱਕੇ ਬੂਟਿਆਂ ਦੇ ਉੱਤੇ ਵੀ ਫੁੱਲ ਫਲ ਆ ਜਾਣ। ਮੌਲੀ ਧਰਤੀ ਮੌਲਿਆ ਆਕਾਸ਼, ਮੌਲੀ ਧਰਤੀ ਮੌਲਿਆ ਆਕਾਸ਼, ਘਟ ਘਟ ਮੌਲਿਆ ਆਤਮ ਪ੍ਰਗਾਸ, ਘਟ ਘਟ ਮੌਲਿਆ ਆਤਮ ਪ੍ਰਗਾਸ, ਮੌਲੀ ਧਰਤੀ ਮੌਲਿਆ ਆਕਾਸ਼, ਮੌਲੀ ਧਰਤੀ ਮੌਲਿਆ ਆਕਾਸ਼, ਮੌਲੀ ਧਰਤੀ ਮੌਲਿਆ ਆਕਾਸ਼।